ਬਾਰਿਸ਼ ਭਾਵੇਂ ਸਭਨਾਂ ਤੇ ਇੱਕੋ ਜਿਹੀ ਹੀ ਪੈਂਦੀ ਏ, ਪਰ ਵਾਰਿਸ਼ ਲਈ ਫੀਲਿੰਗ ਸਭ ਦੀ ਆਪਣੋ ਆਪਣੀ ਰਹਿੰਦੀ ਏ, ਆਪਣੀ ਆਪਣੀ ਰਹਿੰਦੀ ਏ। ਕੋਈ ਸੋਚੇ ਅਤੀ ਸੁੰਦਰ ਨਜ਼ਾਰੇ, ਕੋਈ ਸੋਚੇ ਚੋ ਪੈਣ ਨਾ ਢਾਰੇ। ਖੁੰਡੇ ਡੰਗਰ ਰੱਸੀ ਚੱਬਣ, ਸੋਚ ਈ ਸੋਚ ਏ ਰਹਿੰਦੀ ਏ। ਵਾਰਿਸ਼ ਭਾਵੇਂ ਸਭਨਾਂ ਤੇ ਇੱਕੋ ਜਿਹੀ ਹੀ ਪੈਂਦੀ ਏ। ਕੋਈ ਕੋਠੇ ਚੜ੍ਹ ਰੀਲ ਬਣਾਵੇ, ਕੋਈ ਕੱਚਿਆਂ ਤਰਪਾਲਾਂ ਪਾਵੇ। ਹੁਣ ਤਾਂ ਹਟ ਜਾ, ਦਿਲ ਪਿਆ ਡਰਦਾ, ਅੱਖ ਬੱਦਲਾਂ ਵੱਲ ਰਹਿੰਦੀ ਏ। ਵਾਰਿਸ਼ ਭਾਵੇਂ ਸਭਨਾਂ ਤੇ ਇੱਕੋ ਜਿਹੀ ਹੀ ਪੈਂਦੀ ਏ, ਪਰ ਵਾਰਿਸ਼ ਲਈ ਸਭ ਦੀ ਆਪਣੀ ਆਪਣੀ ਫੀਲਿੰਗ ਰਹਿੰਦੀ ਏ। ਕਈ ਪਲੇਟਾਂ ਪਕੌੜੇ ਧਰ ਲਏ, ਨੱਕੋ ਨੱਕ ਕੱਪ ਚਾਹ ਦੇ ਭਰ ਲਏ। ਕਈਆਂ ਦੇ ਘਰ ਬਲੇ ਨਾ ਚੁੱਲ੍ਹਾ, ਤੱਕ ਰਹੇ ਅਸਮਾਨ ਉਹ ਖੁੱਲ੍ਹਾ। ਭੁੱਖ ਪੇਟ ਦੀ ਡਾਢੇ ਵਾਲਿਆ, ਭੁੱਖ ਪੇਟ ਦੀ ਡਾਢੇ ਵਾਲਿਆ, ਅੱਖਾਂ ਰਾਹੀਂ ਪਈ ਕਹਿੰਦੀ ਏ। ਵਾਰਿਸ਼ ਭਾਵੇਂ ਸਭਨਾਂ ਤੇ ਇੱਕੋ ਜਿਹੀ ਪੈਂਦੀ ਏ, ਪਰ ਵਾਰਿਸ਼ ਲਈ ਫੀਲਿੰਗ ਸਭ ਦੀ ਵੱਖਰੋ ਵੱਖਰੀ ਰਹਿੰਦੀ ਏ, ਆਪਣੀ ਆਪਣੀ ਰਹਿੰਦੀ ਏ, ਆਪਣੀ ਆਪਣੀ ਰਹਿੰਦੀ ਏ।